ਲੈ ਥਾਪੜਾ ਪਿਤਾ ਦਸ਼ਮੇਸ਼ ਦਾ ਅਜੀਤ ਸਿੰਘ ਤੁਰਿਆ, ਵੈਰੀ ਜਿਹੜਾ ਮੂਹਰੇ ਆਵਦਾ ਸੁੱਕਾ ਨਾ ਮੁੜਿਆ। ਲੈ ਥਾਪੜਾ ਪਿਤਾ ਦਸ਼ਮੇਸ਼ ਦਾ ਅਜੀਤ ਸਿੰਘ ਤੁਰਿਆ, ਵੈਰੀ ਜਿਹੜਾ ਮੂਹਰੇ ਆਵਦਾ ਸੁੱਕਾ ਨਾ ਮੁੜਿਆ। ਨਾਂ ਮੇਰਾ ਅਜੀਤ ਹੈ, ਓ।
ਨਾਮ ਮੇਰਾ ਅਜੀਤ ਹੈ, ਜਿੱਤਿਆ ਨਹੀਂ ਜਾਵਾਂਗਾ। ਜਿੱਤਿਆ ਗਿਆ ਅਗਰ, ਜਿਉਂਦਾ ਨਹੀਂ ਆਵਾਂਗਾ।
ਨਾਂ ਮੇਰਾ ਅਜੀਤ ਹੈ, ਜਿੱਤਿਆ ਨਾ ਜਾਵਾਂ। ਜੰਗ ਲੜੂੰਗਾ ਜਦ ਤੱਕ ਨਾ ਸ਼ਹੀਦੀ ਪਾਵਾਂ। ਗੁਰੂ ਨਾਲ ਸਿੱਖ ਦੀ ਪ੍ਰੀਤ ਵੇਖ ਲੈ, ਵਿੱਚ ਜੰਗ ਦੇ ਤੂੰ ਖੜਿਆ ਅਜੀਤ ਵੇਖ ਲੈ। ਸ਼ਹੀਦਾਂ ਦੀ ਏ ਵੱਖਰੀ ਤੂੰ ਰੀਤ ਵੇਖ ਲੈ, ਵਿੱਚ ਜੰਗ ਦੇ ਤੂੰ ਖੜਿਆ ਅਜੀਤ ਵੇਖ ਲੈ। ਸ਼ਹੀਦਾਂ ਦੀ ਏ ਵੱਖਰੀ ਤੂੰ ਰੀਤ ਵੇਖ ਲੈ, ਵਿੱਚ ਜੰਗ ਦੇ ਤੂੰ ਖੜਿਆ ਅਜੀਤ ਵੇਖ ਲੈ।